ਕੁਲਵੰਤ ਸਿੰਘ ਜੀ ਕਹਿ ਰਹੇ ਨੇ ਕਿ ਮਿੰਟੂ ਜੀ, Balochistan ਦੇ ਵਿੱਚ ਕੀ ਚੱਲ ਰਿਹਾ ਹੈ?
ਦੇਖੋ, Balochistan ਦਾ ਜਿਹੜਾ ਮਸਲਾ ਹੈ ਨਾ, ਥੋੜਾ ਗੁੰਝਲਦਾਰ ਆ, ਉਹਨੂੰ ਸਮਝਣਾ ਪਵੇਗਾ। Balochistan ਇਸ ਤਰ੍ਹਾਂ ਦਾ ਇਲਾਕਾ ਹੈ ਕਿ Pakistan 'ਚ ਤੇ ਆ ਗਿਆ, ਪਰ ਉਹਨਾਂ ਨੇ ਕਦੇ Pakistan ਨੂੰ ਅਪਣਾਇਆ ਨਹੀਂ। ਉਹ ਆਜ਼ਾਦੀ ਚਾਹੁੰਦੇ ਆ। ਇੰਡੀਆ ਦੀਆਂ ਵੀ ਖੁਫੀਆ ਏਜੰਸੀਆਂ ਉੱਥੇ ਕੰਮ ਕਰਦੀਆਂ ਨੇ। ਇਹ ਸਾਫ਼ Pakistan ਨੇ ਦੋਸ਼ ਵੀ ਲਾਇਆ ਕਥਿਤ ਤੌਰ ਤੇ ਕਈ ਵਾਰੀ। ਉਹ ਜਿਹੜੇ ਬਲੋਚ ਨੇ, ਉਹ ਕਹਿੰਦੇ ਆ ਕਿ ਹੁਣ ਜਿਹੜੀ ਉੱਥੋਂ ਦੀ ਰਾਜਨੀਤੀ ਆ, ਜਿਵੇਂ ਆਪਾਂ ਗੁਜਰਾਤ ਲੌਬੀ ਕਹਿੰਦੇ ਆ, ਉੱਥੇ ਦੀ ਰਾਜਨੀਤੀ ਜਾਂ ਉੱਥੋਂ ਦਾ ਸਾਰਾ ਕਾਰੋਬਾਰ ਉਹ ਆ ਪੰਜਾਬੀਆਂ ਦੇ ਕੋਲ। ਡੋਮੀਨੈਂਸ ਯਾਨੀ ਪੰਜਾਬੀਆਂ ਦੀ ਆ।
ਪੰਜਾਬੀ ਨੇ ਜੀ।
ਠੀਕ ਹੈ ਸਾਹਿਬ। ਤਾਂ ਜਿਹੜੇ ਬਲੋਚ ਨੇ, ਉਹ ਕਹਿੰਦੇ ਕਿ ਤੁਸੀਂ ਇਸ ਇਲਾਕੇ ਨੂੰ ਗੁਲਾਮ ਬਣਾਇਆ ਹੋਇਆ, ਤੁਹਾਡੀ ਆਰਮੀ ਇੱਥੋਂ ਸਭ ਕੁਝ ਲੁੱਟ ਖਸੁੱਟ ਕਰਦੀ ਹੈ, ਫਲਾਂ ਕਰ, ਮਤਲਬ ਕਿ ਉਹ ਬੜਾ ਰਿਚ ਹੈ ਵੈਸੇ ਮਿਨਰਲਸ ਦੇ ਤੌਰ ਤੇ Balochistan ਦਾ ਜਿਹੜਾ ਏਰੀਆ ਹੈ ਜੀ।
ਜੀ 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 Balochistan, ਬਿਲਕੁਲ ਜੀ, ਹਾਂਜੀ।
ਤਾਂ ਉਹ ਕਹਿੰਦੇ ਕਿ ਤੁਸੀਂ ਲੁੱਟੀ ਪੁੱਟੀ ਜਾ ਰਹੇ ਹੋ, ਬਦਲੇ 'ਚ ਸਾਨੂੰ ਕੀ ਦੇ ਰਹੇ ਹੋ, ਸਾਡੇ ਜਵਾਕਾਂ ਨੂੰ ਕੀ ਮਿਲ ਰਿਹਾ?
ਜੀ।
ਫਿਰ China ਦਾ ਜਿਹੜਾ ਉੱਥੇ ਬਣ ਰਿਹਾ ਕੋਈ ਰੋਡ ਹੈ ਜਾਂ ਕੋਈ ਦਖਲ ਹੈ ਜਿਹੜਾ, ਉਹਦੇ ਤੋਂ ਵੀ ਉਹ ਕਹਿ ਲਓ ਕਿ ਜਿਹੜੇ ਬਾਗੀ ਆ ਉਹ ਫਿਰ ਹਿੰਸਕ ਨੇ।
ਜੀ।
ਤੇ ਇਹੀ ਕਾਰਨ ਆ, ਕੱਲ ਵੀ ਜੇ ਤੁਸੀਂ ਦੇਖੋਗੇ ਜੋ ਉੱਥੇ ਬੜੀ ਹੋਣੀ ਵਾਪਰੀ ਆ, ਉਹਦੇ ਵਿੱਚ ਵੀ ਇਹੋ ਹੋਇਆ ਕਿ ਉਹਨਾਂ ਨੇ ਗੱਡੀਆਂ ਰੋਕੀਆਂ, ਆਇਡੈਂਟੀਫਿਕੇਸ਼ਨ ਕੀਤੀ, ਸ਼ਨਾਖਤ ਕੀਤੀ ਤੇ ਉਸ ਤੋਂ ਬਾਅਦ ਮਾਰੇ, ਤੇ ਉਹਦੇ ਚ ਵੀ ਜ਼ਿਆਦਾ ਪੰਜਾਬੀ ਸਨ।
ਜੀ। ਜੀ
ਆ ਉੱਥੇ ਰੌਲਾ ਜੇ ਆਪਾਂ ਇਹਨੂੰ ਸੰਖੇਪ ਚ ਸਮਝਣਾ ਹੋਵੇ।
ਜੀ ਜੀ ਮਿੰਟੂ ਜੀ, ਕਮੈਂਟ ਕਾਫੀ ਨੇ, ਮੈਨੂੰ 2 ਮਿੰਟ ਦਾ ਸਮਾਂ ਦਿਓ, ਮੈਂ ਕਮੈਂਟਾਂ 'ਚ ਪੜ੍ਹ ਲਵਾਂ।
ਲਓ ਲਓ ਸਰ, ਮੈਂ ਕਹਿੰਦਾ ਜੀ ਤੁਸੀਂ, ਮੈਂ ਤਾਂ ਸੌਂ ਵੀ ਸਕਦਾ, ਤੁਸੀਂ ਇੰਨਾ ਸਮਾਂ ਲੈ ਲਓ,
ਨਹੀਂ ਨਹੀਂ ਨਹੀਂ, ਹਾਂ, ਫਿਰ ਆਪਣੇ ਦੋਸਤਾਂ ਨੇ ਕਹਿਣਾ ਕਿ ਮਿੰਟੂ ਜੀ ਨੂੰ ਜਗਾਓ।
ਕੋਈ ਗੱਲ ਨਹੀਂ ਜੀ, ਫਿਰ ਜਾਗ ਪਾਵਾਂਗੇ ਜੀ।
ਜੀ।
ਉਹ ਸੱਦੀ ਹੋਈ ਮਿੱਤਰਾਂ ਦੀ ਪੈਰ ਜੁੱਤੀ ਨਾ ਪਾਵਾਂ।
ਹਾਂ, ਰਮਨਦੀਪ ਜੀ ਕਹਿ ਰਹੇ ਨੇ ਕਿ ETT ਵਾਲੇ ਜਿਹੜੇ 2364 ਦੀ ਗੱਲ ਵੀ ਕਰੋ ਜੀ, ਉਹ ਜੁਆਇਨਿੰਗ ਲੈਟਰ ਵਾਸਤੇ ਬੈਠੇ ਹੋਏ ਨੇ ਡੀਪੀਏ ਦਫ਼ਤਰ।
ਚਲੋ, ਇਹਨਾਂ ਨੇ ਆਪਣੀ ਗੱਲ ਰੱਖਣੀ ਹੁੰਦੀ ਹੈ ਸੁਖਮ ਸਾਹਿਬ, ਇਹਨਾਂ ਦੀ ਗੱਲ, ਇਹ ਜਿਹੜੇ ਸਾਡੇ ਆਪਣੇ ਨੇ ਬੱਚੇ ਕਹਿ ਲਓ, ਭੈਣ ਭਰਾ ਕਹਿ ਲਓ, ਇਹਨਾਂ ਨੇ ਆਪਣੀ ਗੱਲ ਰੱਖਣੀ ਹੁੰਦੀ ਹੈ ਮੰਚ ਤੇ, ਤੇ ਇਹਨਾਂ ਦੀ ਗੱਲ ਪਹਿਲ ਜਾਂ ਤਰਜੀਹ ਦੇ ਨਾਲ ਰੱਖਿਆ ਕਰੋ ਤੁਸੀਂ
ਜੀ ਬਿਲਕੁਲ ਜੀ, ਬਿਲਕੁਲ ਬਿਲਕੁਲ। ਜੀ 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 ਬਿਲਕੁਲ। ਅਸੀਂ ਤਾਂ ਆਪ ਤੁਹਾਡੇ ਵਰਗਿਆਂ ਭਰਾਵੋ, ਅਸੀਂ ਵੀ ਕੁਐਸਚਨ 'ਚ ਲੱਗੇ ਹੋਏ ਹਾਂ ਤੇ ਹਮੇਸ਼ਾ ਹੀ ਗੁਜ਼ਾਰਿਸ਼ ਹੁੰਦੀ ਹੈ ਸਰਕਾਰਾਂ ਦੇ ਕੰਨ ਖੋਲ੍ਹਣ ਵਾਸਤੇ ਧਰਨੇ ਧੁਰਨੇ ਤੇ ਲਾਉਣੇ ਪੈਂਦੇ ਆ।
ਜੀ।
ਲੱਗੇ ਰਹੋ ਤੁਸੀਂ, ਜ਼ਰੂਰ ਤੁਹਾਡਾ ਵੀ ਦਿਨ ਆਏਗਾ, ਵਾਰੀ ਆਏਗੀ।